ਸਵੇਰੇ ਅਸੀਂ ਚੈੱਕ ਕੀਤਾ ਤੋਂ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀਗੇ ਕਿ ਆ ਕੋਈ ਪਲਾਂਟ ਹੋਏਗਾ ਆਰ ਡੀ ਐਕਸ ਵਗੈਰਾ ਬਟ ਉਹ ਅਸੀਂ ਨਾਲ ਦੀ ਨਾਲ ਹੀ ਸੀਪੀ ਆਫਿਸ ਨੂੰ ਇਤਲਾਹ ਕਰਤੀ ਸੀ ਪੁਲਿਸ ਨੂੰ ਔਰ ਉਹਨਾਂ ਦੀ ਟੀਮ ਮੇਰੇ ਖਿਆਲ ਚੈਕਿੰਗ ਵੀ ਕਰ ਰਹੀ ਹੈ ਔਰ ਉਹਨਾਂ ਸਾਈਬਰ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਤੀ ਹੈ ਸਾਈਬਰ ਬ੍ਰਾਂਚ ਨੂੰ ਵੀ ਤਾਂ ਕਿ ਜਿੱਥੋਂ ਵੀ ਇਹ ਮੇਲ ਆਇਆ ਹੈ ਕੀ ਇਹਨੂੰ ਵੀ ਟ੍ਰੇਸ ਕੀਤਾ ਜਾ ਸਕੇ ਸਵੇਰੇ ਕਿੰਨੇ ਵਜੇ ਆਈ ਤੁਹਾਨੂੰ ਜਿਸ ਨਾਮ ਤੋਂ ਆਈ ਹੈ ਔਰ ਉਹ ਚ ਕੀ ਲਿਖਿਆ ਗਿਆ ਸੀ ਇੱਕ ਇਹ ਇਹਦੀ ਤਫਤੀਸ਼ ਚੱਲ ਰਹੀ ਹੈ ਇਹ ਅਸੀਂ ਪੁਲਿਸ ਨੂੰ ਭੇਜ ਚੁੱਕੇ ਹਾਂ ਉਹ ਕਮਿਸ਼ਨਰ ਸਾਹਿਬ ਨੂੰ ਅਸੀਂ ਸਾਰਾ ਦਾ ਸਾਰਾ ਜਿਹੜਾ ਵੀ ਮੇਲ ਦਾ ਫਾਰਮੈਟ ਸੀ ਹੈ ਜੋ ਵੀ ਸੀਗਾ ਸਾਰਾ ਡਾਟਾ ਅਸੀਂ ਭੇਜ ਦਿੱਤਾ ਹੈ ਸਰ ਕਿੰਨੇ ਵਜੇ ਆਈ ਹੈ ਤਾਂ ਕਿ ਸੰਗਠਨ ਦਾ ਕੋਈ ਨਾਮ ਲਿਖਿਆ ਹੋਇਆ ਹੈ ਕੋਈ ਅਧੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ ਮੇਲ ਦੇ ਵਿੱਚ ਉਹ ਅਸੀਂ ਸਾਰਾ ਇਨਫੋਰਮੇਸ਼ਨ ਜਿਹੜੀ ਹੈ ਉਹ ਪੁਲਿਸ ਨੂੰ ਪ੍ਰੋਵਾਈਡ ਕਰਾ ਦੇਣਾ ਸਰ ਮੇਲ ਕਿੰਨੇ ਵਜੇ ਆਈ ਹੈ ਸਰ ਸਾਈਬਰ ਪੁਲਿਸ ਕੱਲ ਨੂੰ ਜੇ ਨਾ ਆਈ ਮੇਲ ਹੈ ਕਿ ਮੋਦੀ ਸ਼ਹਿਰਾਂ ਨੂੰ ਕਿਤੇ ਹੈ ਕਿ ਕੋਈ ਚੀਜ਼ ਕੋਈ ਸਾਡੇ ਇਨਫੋਰਮੇਸ਼ਨ ਦੇ ਹਰਿਆਣੇ ਵਾਲੇ ਨੂੰ ਵੀ ਕੋਈ ਕਿਤੇ ਆਈ ਹੈ ਵਿੱਚ ਨੀ ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਨਹੀਂ ਆਈ ਕਿ ਉਹ ਸਰ ਇਹ ਕਿੰਨੇ ਵਜੇ ਮੇਲ ਆਈ ਹੈ ਇਹ ਜਿਹੜੀ ਸਾਾਨੂੰ ਇਨਫੋਰਮੇਸ਼ਨ ਲਗੀ ਲਗਭਗ ਪੌਣੇ 9:00 ਵਜੇ ਪੌਣੇ 9:00 ਦੇ ਕਰੀਬ ਤੇ ਹਜੇ ਤੱਕ ਸਰ ਅੱਜ ਕੋਈ ਸਸਪੈਕਟ ਜਾਂ ਕੁਝ ਕੁਝ ਫਾਈਂਡ ਹੋਇਆ ਨਹੀਂ ਹਜੇ ਤੱਕ ਸਾਨੂੰ ਸਸਪੈਕਸ਼ਨ ਬਾਰੇ ਕੋਈ ਉਹ ਨਹੀਂ ਆਇਆ ਸਸਪੈਕਟ ਜਾਂ ਕੋਈ ਚੀਜ਼ ਇਸ ਤਰ੍ਹਾਂ ਦੀ ਨਹੀਂ ਟੋਟਲਮਨ ਕੋਈ ਆਦੇਸ਼ ਜਾਰੀ ਕੀਤੇ ਗਏ ਨੇ ਆਪਣੇ ਜਿੰਨੇ ਵੀ ਆਫੀਸਰਸ ਨੇ ਵੀ ਉਹਨਾਂ ਨੂੰ ਜਿੰਨੇ ਵੀ ਕੰਮ ਕਰਨ ਵਾਲੇ ਨੇ ਵੀ ਉਧਿਆਰ ਰੱਖਣ ਜਾਂ ਜੇ ਵੀ ਇਸ ਤਰ੍ਹਾਂ ਦਾ ਵਿਅਕਤੀ ਆਉਂਦਾ ਵੀ ਉਹਦਾ ਵੀ ਖਿਆਲ ਰੱਖਣ ਦਾ ਜੇ ਦੀ ਸੂਚਨਾ ਹੈ ਇਸ ਤਰ੍ਹਾਂ ਦੀ ਨਹੀਂ ਅਸੀਂ ਅਸੀਂ ਸੈਂਸਿਟਾਈਜ਼ ਅਸੀਂ ਸੈਂਸਿਟਾਈਜ਼ ਸਭ ਨੂੰ ਕਰ ਦਿੱਤਾ ਸੀ ਬਟ ਇੱਕ ਪੈਨਿਕ ਦਾ ਮਾਹੌਲ ਨਾ ਬਣੇ ਕਿਉਂਕਿ ਹਰ ਇੱਕ ਇਨਫੋਰਮੇਸ਼ਨ ਕਿੱਥੋਂ ਆਈ ਹੈ ਮੇਲ ਤੇ ਆਈ ਹੈ ਇਹਦੀ অথেন্টিਸਿਟੀ ਇੱਕ ਕੁਐਸਚਨੇਬਲ ਰਹਿੰਦੀ ਹੈ ਤੇ ਇਸ ਕਰਕੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਨਾਲ ਦੇ ਨਾਲ ਤਾਂ ਕਿ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਜਾਵੇ ਜੇ ਜਿਹੜੀ ਚੈਕਿੰਗ ਹੋਵੇ ਕਲੀਅਰ ਹੋ ਗਈ ਉਹਨ ਕੋਈ ਪ੍ਰੋਬਲਮ ਤਾਂ ਨਹੀਂ ਇਹਦੀ ਚੈਕਿੰਗ ਨਹੀਂ ਚੈਕਿੰਗ ਜਿਹੜੀ ਹੈ ਕਿ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਹਜੇ ਸਾਨੂੰ ਇਨਫੋਰਮੇਸ਼ਨ ਆ ਜਾਈਗੀ ਜਦੋਂ ਕਲੀਅਰੈਂਸ ਆਏਗੀ। ਟ੍ਰੇਸ ਤੋਂ ਪਹਿਲਾਂ ਤੱਕ ਹੁਣ ਤੱਕ ਕੋਈ ਸਾਈਬਰ ਰਿਸਪੌਂਸ ਨਹੀਂ ਆਇਆ ਕਿ ਟ੍ਰੇਸ ਹੋਈ ਹੈ ਨਹੀਂ ਸਾਈਬਰ ਹਜੇ ਤਫ਼ਤੀਸ਼ ਕਰ ਰਿਹਾ ਸਾਨੂੰ ਇਨਫੋਰਮੇਸ਼ਨ ਨਹੀਂ ਆਈ ਸਰ ਕੀ ਤੁਹਾਨੂੰ ਕੀ ਲੱਗਦਾ ਇਹ ਹਾਕਸ ਬੰਬ ਥ੍ਰੈਟ ਕਾਲ ਹੈਗੀ ਹੈ ਕਿ ਕਿਵੇਂ ਹੈਗਾ ਇਹ ਦੇਖੋ ਇਹ ਦੀ ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਵੀ ਵੈਦਰ ਇਟ ਇਜ਼ ਹਾਕਸ অর ਨਾਟ ਬਟ ਸਾਡੇ ਵੱਲੋਂ ਪ੍ਰੀਕਾਸ਼ਨਰੀ ਮੀਜਰ ਅਸੀਂ ਲੈ ਲਏ ਆ ਥੈਂਕ ਯੂ ਸਰ ਆਲ தி ਫਿਲਾਲ ਸਕਿਉਰਟੀ ਹੋਰ ਵਧਾਈਆਉਟ ਇਸ ਆਫਿਸ ਇਹ ਦੇਖੋ ਇੱਕ ਵਾਰ ਪੁਲਿਸ ਵੱਲੋਂ ਸਾਨੂੰ ਕਲੀਅਰੈਂਸ ਆ ਜਾਏ ਚੈਕਿੰਗ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਰਿਪੋਰਟ ਆ ਜਾਏ ਥੈਨ ਉਸ ਤੋਂ ਬਾਅਦ ਹੀ ਕੋਈ ਕਵਾਲ ਲਿਆ ਜਾ ਸਕਦਾ ਇਨਵੈਸਟੀਗੇਸ਼ਨ ਦੀ ਗੱਲ ਹੈ ਸਰ ਜੇ ਕੋਈ ਹੋਰ ਵੀ ਟਿਕਾਣੀ ਜਾਂ ਕੋਈ ਹੋਰ ਜਗ੍ਹਾ ਦਾ ਵੀ ਕੋਈ ਮੈਂਸ਼ਨ ਕੀਤਾ ਗਿਆ ਨਹੀਂ ਨਹੀਂ ਹਾਲ ਦੀ ਘੜੀ ਸਿਰਫ ਜਿਹੜਾ ਸੈਕਟਰੀਏਟ ਕੰਪਲੈਕਸ ਹੈ ਆ ਡੀਸੀ ਆਫਿਸ ਸਰ ਆਡੀਐਕਸ ਨਾਲ ਕਿਹਾ ਗਿਆ ਹੈਗਾ ਕਿ ਫਾਰਮ ਨਾਲ ਜੀ ਨਹੀਂ ਅਦੀ ਵਿੱਚ ਆਰਡੀਐਕਸ ਵਰਡ ਮੈਂਸ਼ਨ ਸੀ ਸਰ ਇਹ ਇਹ ਵੀ ਅੰਦਾਜ਼ਾ ਕਿ ਇਹ ਜੀ ਚੈਕਿੰਗ ਉੱਤੇ ਧਿਆਨ ਦੇ ਕੇ ਕੀਤਾ ਜਾਵੇ ਤਾਂ ਕਿ ਪੈਨਿਕ ਨਾ ਹੋਵੇ ਜੀ हां जी बिल्कुल बिल्कुल ध्यान नाली करेंगे जी थैंक यू इलेक्शन टू लेके भी कुछ ਜਿਹੜਾ ਬੋਲ ਬਣਿਆ ਹੋਇਆ ਉਸ ਨੂੰ ਲੈ ਕੇ ਵੀ ਕੁਝ ਨਹੀਂ ਇਹਦੇ ਇਹਨੂੰ ਫਾਰ ਸਟ੍ਰੈਚ ਹੋ ਜਾਏਗਾ ਜੀ ਲਿੰਕ ਕਰਨਾ ਸੂਚਨਾ ਮਿਲਨ ਤੋਂ ਬਾਅਦ ਤੁਰੰਤ ਆਪਣੇ ਕੰਪਲੈਕਸ ਨੂੰ ਖਾਲੀ ਕਰਾਇਆ ਗਿਆ ਸੀ ਨਹੀਂ ਖਾਲੀ ਤੁਰੰਤ ਪੁਲਿਸ ਨੂੰ ਪੇਜ ਦਿੱਤਾ ਗਿਆ ਸੀ ਕਿਉਂਕਿ ਇਹ ਸਵੇਰੇ ਦੀ ਗੱਲ ਹੈ ਔਰ ਜੋ ਪੁਲਿਸ ਵੱਲੋਂ ਡਾਇਰੈਕਸ਼ਨ ਆ ਰਹੇ ਅਸੀਂ ਉਸ ਨੂੰ ਕੰਪਲਾਈ ਕਰ ਰਹੇ ਹਾਂ ਜੀ ਠੀਕ ਜੀ